Surrey City Let's Hear It BC Junos Plaza Party ਦੇ ਮੁੱਖ ਕਲਾਕਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ ਤੇ ਹਰ ਉਮਰ ਵਰਗ ਦੇ ਲਈ ਇਹ ਇੱਕ ਮੁਫਤ ਸੰਗੀਤਕ ਮੇਲਾ ਹੈ, ਜੋ ਸ਼ਨੀਵਾਰ ਯਾਨੀ 15 ਮਾਰਚ ਨੂੰ ਸਰੀ ਸਿਵਿਕ ਪਲਾਜ਼ਾ ਵਿਖੇ ਦੁਪਹਿਰ 2 ਵਜੇ ਤੋਂ ਰਾਤ 10 ਵਜੇ ਤੱਕ ਚੱਲੇਗਾ। ਇਸ ਮੇਲੇ ਦੀ ਅਗਵਾਈ 2025 ਦੇ ਜੂਨੋ ਨਾਮਜ਼ਦ ਟਾਇਲਰ ਜੋ ਮਿਲਰ ਤੇ ਚੰਨੀ ਨੱਤ ਅਤੇ ਇੰਦਰਪਾਲ ਮੋਗਾ ਕਰਨਗੇ, ਜਿਨ੍ਹਾਂ ਪਿੱਛੋਂ ਪ੍ਰਸਿੱਧ ਪੰਜਾਬੀ ਗਾਇਕ ਸਰਬਜੀਤ ਚੀਮਾ ਵੀ ਰੌਣਕਾਂ ਲਗਾਉਣਗੇ। ਸਰੀ ਦੇ ਵਿਭਿੰਨ ਸੱਭਿਆਚਾਰਾਂ ਨੂੰ ਉਜਾਗਰ ਕਰਦੇ ਹੋਏ ਇਸ ਮੇਲੇ ਦੇ ਵਿੱਚ 6 ਵੱਖ-ਵੱਖ ਸਟੇਜਾਂ ਤੇ 30 ਤੋਂ ਵੱਧ ਕਲਾਕਾਰ ਹਿੱਸਾ ਲੈਣਗੇ, ਜੋ ਦੇਸ਼ ਪੰਜਾਬੀ ਪੌਪ ਲੋਕ ਸੰਗੀਤ ਸਮੇਤ ਹੋਰ ਵੱਖ-ਵੱਖ ਸੰਗੀਤਕ ਸ਼ੈਲੀਆਂ ਦੀ ਵੀ ਨੁਮਾਇੰਦਗੀ ਕਰਨਗੇ। ਲਾਈਵ ਪ੍ਰਦਰਸ਼ਨਾਂ ਤੋਂ ਇਲਾਵਾ ਦਰਸ਼ਕ ਸਾਊਥ ਏਸ਼ੀਆਈ ਡੀਜੇ, ਪਰਿਵਾਰਕ ਪ੍ਰੋਗਰਾਮਿੰਗ, ਭੋਜਨ ਟਰੱਕਾਂ ਅਤੇ ਇੱਕ ਲਾਇਸੈਂਸਸ਼ੁਦਾ ਇਲਾਕੇ ਦੇ ਨਾਲ-ਨਾਲ 5X art party ਦੇ ਆਨੰਦ ਮਾਣ ਸਕਣਗੇ। ਤੇ Surrey Let's Hear It BC Junos Tour ਜਿਹੜਾ ਹੈ, ਯਾਨੀ ਕਿ Let's Hear It BC Junos Tour ਦੇ 6 ਸ਼ਹਿਰਾਂ ਦੇ ਵਿੱਚੋਂ ਇੱਕ ਹੈ, ਜੋ ਐਤਵਾਰ 30 ਮਾਰਚ ਨੂੰ ਵੈਨਕੂਵਰ ਦੇ ਵਿੱਚ ਹੋਣ ਜਾ ਰਹੇ ਜੂਨੋ ਅਵਾਰਡਸ ਤੋਂ ਪਹਿਲਾਂ ਸੂਬੇ ਭਰ ਦੇ ਵਿੱਚ ਜੂਨੋ ਦੀਆਂ ਭਾਵਨਾਵਾਂ ਨੂੰ ਵੀ ਸਾਂਝਾ ਕਰ ਰਿਹਾ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ Let's Hear It BC Junos Plaza Party 2025 Juno ਅਵਾਰਡਾਂ ਦੇ ਲਈ ਨਾਮਜ਼ਦ ਕਲਾਕਾਰਾਂ ਦੀ ਸ਼ਾਨਦਾਰ ਪ੍ਰਤਿਭਾ ਦੇ ਜਸ਼ਨ ਸਰੀ ਦੇ ਦਿਲ ਦੇ ਵਿੱਚ ਮਨਾਉਣ ਦਾ ਇਹ ਇੱਕ ਸੁਨਹਿਰੀ ਮੌਕਾ ਹੈ। ਤੇ ਉਹਨਾਂ ਕਿਹਾ ਹੈ ਕਿ ਸਾਨੂੰ ਸਰਬਜੀਤ ਚੀਮਾ, ਚੰਨੀ ਨੱਤ ਤੇ ਇੰਦਰਪਾਲ ਮੋਗਾ ਵਰਗੇ ਪੰਜਾਬੀ ਕਲਾਕਾਰਾਂ ਨੂੰ ਪੇਸ਼ ਕਰਨ ਦੇ ਉੱਤੇ ਮਾਣ ਹੈ, ਜਿਨ੍ਹਾਂ ਨੇ ਜੈਜ਼ੀ ਬੀ ਦੇ ਨਾਲ ਮਿਲ ਕੇ ਆਪਣੇ ਗੀਤ ਜਿਹੜਾ ਹੈ ਕੁਲੀਨ ਲਈ ਜੂਨੋ ਅਵਾਰਡ ਨਾਮਜ਼ਦਗੀ ਦੇ ਨਾਲ ਇਤਿਹਾਸ ਵੀ ਰਚਿਆ ਹੈ। ਤੇ ਇਸ ਸਮਾਰੋਹ ਦੇ ਵਿੱਚ ਅਸੀਂ ਸਰੀ ਦੇ ਵਿੱਚ ਜੰਮੇ ਦੇਸ਼ ਦੇ ਸਟਾਰ ਜਿਹੜਾ ਟਾਇਲਰ ਜੋ ਮਿਲਰ ਨੂੰ ਵੀ ਪੇਸ਼ ਕਰਨ ਦੇ ਲਈ ਉਤਸ਼ਾਹਿਤ ਹਾਂ। ਸਾਡੇ ਵਿਭਿੰਨ ਸੱਭਿਆਚਾਰਕ ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੇ 30 ਤੋਂ ਵੱਧ ਕਲਾਕਾਰਾਂ ਦੇ ਨਾਲ ਇਹ ਮੇਲਾ ਯਾਦਗਾਰ ਬਣੇਗਾ। ਸਰੀ ਦੇ ਜੰਮਪਲ ਤੇ ਦੋ ਵਾਰ ਜੂਨੋ ਇਨਾਮ ਦੇ ਲਈ ਨਾਮਜ਼ਦ ਕੀਤੇ ਗਏ ਸਟਾਰ ਟਾਇਲਰ ਜੋ ਮਿਲਰ ਦੀ ਐਲਬਮ ਜਿਹੜੀ ਹੈ ਗੋਇੰਗ ਹੋਮ ਨੂੰ Country Album of the Year ਦੇ ਲਈ ਵੀ ਜਿਹੜਾ ਹੈ ਉਹ ਜੂਨੋ ਅਵਾਰਡ ਦੇ ਲਈ ਇਸ ਵਾਰ ਵੀ ਨਾਮਜ਼ਦ ਕੀਤਾ ਗਿਆ ਹੈ। ਮਿਲਰ ਨੇ 2019 ਦੇ ਅਖੀਰ ਦੇ ਵਿੱਚ ਆਪਣਾ ਗੋਲਡ ਪ੍ਰਮਾਣਿਤ ਪਹਿਲਾ ਸਿੰਗਲ ਪਿਲੋ ਜਿਹੜਾ ਹੈ ਉਹ ਟਾਕਿਨ ਰਿਲੀਜ਼ ਕਰਨ ਤੋਂ ਬਾਅਦ ਕੈਨੇਡੀਅਨ ਕੰਟਰੀ ਸੰਗੀਤ ਦੇ ਵਿੱਚ ਆਪਣਾ ਨਾਮ ਬਣਾਇਆ, ਜਿਸ ਨੂੰ ਉਸ ਨੂੰ ਆਈ ਹਾਰਟ ਰੇਡੀਓ ਫਿਊਚਰ ਸਟਾਰ ਯਾਨੀ ਆਈ ਹਾਰਟ ਰੇਡੀਓ ਫਿਊਚਰ ਸਟਾਰ ਦਾ ਖਿਤਾਬ ਦਿੱਤਾ ਤੇ ਕੈਨੇਡੀਅਨ ਕੰਟਰੀ ਰੇਡੀਓ ਤੇ ਜਿਹੜਾ #1 ਸਥਾਨ ਪ੍ਰਾਪਤ ਕੀਤਾ, ਯਾਨੀ ਨੰਬਰ 1 ਤੇ ਆਇਆ ਹੈ। ਅੱਜ ਤੱਕ ਮਿਲਰ ਨੇ ਕੈਨੇਡੀਅਨ ਕੰਟਰੀ ਰੇਡੀਓ ਦੇ ਵਿੱਚ ਲਗਾਤਾਰ 9 ਚੋਟੀ ਦੇ 10 ਸਿੰਗਲਸ ਹਾਸਲ ਕੀਤੇ ਨੇ। ਹੁਣ ਮਿਲਰ ਆਪਣੇ ਹਿੱਟ ਗੀਤਾਂ ਨੂੰ ਉੱਥੇ ਹੀ ਵਾਪਸ ਲੈ ਕੇ ਆ ਰਿਹਾ ਹੈ ਜਿੱਥੇ ਸਭ ਸ਼ੁਰੂ ਹੋਇਆ ਸੀ, ਬਲਕਿ ਆਪਣੇ ਜੱਦੀ ਜਿਹੜਾ ਉਹ ਸ਼ਹਿਰ ਦੇ ਪ੍ਰਸ਼ੰਸਕਾਂ ਦੇ ਲਈ ਕਦੇ ਨਾ ਭੁਲਾਇਆ ਜਾ ਸਕਣ ਵਾਲਾ ਸ਼ੋਅ ਪੇਸ਼ ਕਰਨ ਦੇ ਲਈ ਉਹ ਆ ਰਿਹਾ ਹੈ। ਚੰਨੀ ਨਾਲ ਤਿੰਦਰਪਾਲ ਮੋਗਾ ਤੇ ਜੈਜ਼ੀ ਬੀ ਦੇ ਸਹਿਯੋਗ ਦੇ ਨਾਲ ਨਵੀਂ South Asian Music Recording of the Year ਜਿਹੜੀ ਹੈ ਉਹ ਕੈਟਾਗਰੀ ਵਿੱਚ ਕੋਲੀਨ ਲਈ ਜੁਨੌ ਅਵਾਰਡ ਨਾਮਜ਼ਦਗੀ ਪ੍ਰਾਪਤ ਕਰਕੇ ਇਤਿਹਾਸ ਰਚਿਆ ਗਿਆ ਹੈ। ਉਹਨਾਂ ਦੀ ਨਾਮਜ਼ਦਗੀ ਸਥਾਨਕ ਅਤੇ ਰਾਸ਼ਟਰੀ ਪੱਧਰ ਤੇ ਪੰਜਾਬੀ ਕਲਾਕਾਰਾਂ ਦੀ ਵੱਧ ਰਹੀ ਪ੍ਰਤੀਨਿਧਤਾ ਨੂੰ ਉਜਾਗਰ ਕਰਦੀ ਹੈ। ਇਹਨਾਂ ਨੇ ਆਧੁਨਿਕ ਛੂਹਾਂ ਦੇ ਨਾਲ ਰਵਾਇਤੀ ਪੰਜਾਬੀ ਆਵਾਜ਼ਾਂ ਦੇ ਆਪਣੇ ਇੱਕ ਵਿਲੱਖਣ ਮਿਸ਼ਰਣ ਦੇ ਨਾਲ ਵੱਖਰੀ ਲੋਕਪ੍ਰਿਅਤਾ ਹਾਸਲ ਕੀਤੀ ਹੈ ਤੇ BC ਜੂਨੋਸ ਪਲਾਜ਼ਾ ਪਾਰਟੀ ਦੇ ਵਿੱਚ ਉਹਨਾਂ ਅਗਵਾਈ ਭਾਈਚਾਰੇ ਲਈ ਇੱਕ ਗੌਰਵਮਈ ਮੌਕਾ ਹੋਵੇਗਾ। Let's hear it BC ਅਨੁਸਾਰ ਇਸ ਪਾਰਟੀ ਦਾ ਮਕਸਦ ਵੱਖ-ਵੱਖ ਸੰਗੀਤਕ ਸ਼ੈਲੀਆਂ ਨੂੰ, ਜਿਸ ਦੇ ਵਿੱਚ ਸਥਾਨਕ ਉੱਭਰਦੇ ਸਿਤਾਰਿਆਂ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਦੇ ਕਲਾਕਾਰਾਂ ਨੂੰ ਇੱਕ ਮੰਚ ਤੇ ਇਕੱਠਾ ਕਰਨਾ ਹੈ ਤਾਂ ਕਿ ਤੁਸੀਂ ਵੱਖਰਾ ਤਜਰਬਾ ਲੈ ਸਕੋ। ਮੁਫਤ ਦਾਖਲਾ, ਹਰ ਉਮਰ ਲਈ ਮਨੋਰੰਜਨ ਅਤੇ ਪਰਿਵਾਰਕ ਪ੍ਰੋਗਰਾਮਾਂ ਦੇ ਨਾਲ ਹਰ ਕਿਸੇ ਲਈ ਕੁਝ ਨਾ ਕੁਝ ਹੋਵੇਗਾ। ਵੈਨਕੂਵਰ ਦੇ ਵਿੱਚ 2025 ਜੂਨੋ ਅਵਾਰਡਾਂ ਤੋਂ ਪਹਿਲਾਂ ਇਹ ਮੇਲਾ ਕੈਨੇਡੀਅਨ ਸੰਗੀਤ ਦੀ ਸ਼ਾਨ ਦੇ ਵਿੱਚ ਸੰਗੀਤ ਪ੍ਰੇਮੀਆਂ ਨੂੰ ਇਕੱਠਾ ਕਰੇਗਾ। ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।